ਹਾਂਜੀ ਮੈਮ ਜੀ, ਅੱਜ ਜਿਹੜਾ ਕੈਂਪ ਲੱਗੇਗਾ ਆਪ ਆਪਦੀ ਸਰਕਾਰ ਆਪਕੇ ਦਰਬਾਰ। ਹਾਂਜੀ।
ਜਿਹੜਾ ਇਹ ਕੈਂਪ ਲੱਗਿਆ ਯੂਨਾਈਟਿਡ ਸਾਈਕਲ ਪਾਰਕ ਵਿੱਚ ਹਲਕਾ ਆਤਮਨਗਰ ਵੱਲੋਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੀ ਰਹਿਨੁਮਾਈ ਵਿੱਚ, ਮਾਨ ਸਰਕਾਰ ਆਪਕੇ ਦਰਬਾਰ, ਇੱਥੇ ਚੁਰਾਸੀ ਜਿਹੜੀ ਸਰਵਿਸ ਹੈਗੀ ਆ ਉਹ ਲੋਕਾਂ 'ਚ ਪ੍ਰੋਵਾਈਡ ਕੀਤੀ ਜਾ ਰਹੀ ਹੈ, ਚਾਹੇ ਉਹ ਕਾਰਪੋਰੇਸ਼ਨ ਨਾਲ ਰਿਲੇਟਡ ਆ, ਚਾਹੇ ਉਹ ਬਿਜਲੀ ਡਿਪਾਰਟਮੈਂਟ ਆ, ਪਟਵਾਰਖਾਨਾ ਹੈਗਾ, ਰਾਸ਼ਨ ਕਾਰਡ ਆ, ਆਧਾਰ ਕਾਰਡ ਆ, ਜਾਂ ਜਾਤੀ ਦੇ ਸਰਟੀਫਿਕੇਟ ਬਣਾਉਣੇ ਆ, ਜਾਂ ਵਿਧਵਾ ਪੈਨਸ਼ਨ ਆ, ਬੁਢਾਪਾ ਪੈਨਸ਼ਨ ਆ ਤੇ ਆਯੁਸ਼ਮਾਨ ਕਾਰਡ ਆ, ਕੋਈ ਵੀ ਐਨੀ ਜਿਹੜੀ ਹੈਗੀ ਆ ਸਰਵਿਸ ਜਿਹੜੀ ਚੁਰਾਸੀ 'ਤੇ ਆਉਂਦੀ ਆ ਉਹ ਪ੍ਰੋਵਾਈਡ ਕਰਾਈ ਜਾ ਰਹੀ ਆ। ਜਨਤਾ ਅੱਜ ਮਹਿਸੂਸ ਕਰ ਰਹੀ ਹੈ, ਜਿੱਥੇ ਦਫ਼ਤਰਾਂ ਦੇ ਧੱਕੇ ਖਾਂਦੀ ਸੀ, ਇੱਕ ਛੱਤ ਦੇ ਥੱਲੇ ਚੁਰਾਸੀ ਚੁਰਾਸੀ ਸੇਵਾਵਾਂ ਜਿਹੜੀ ਹੈਗੀ ਆ ਆਫੀਸਰ ਬਹਿ ਕੇ ਨਿਭਾ ਰਹੇ ਆ ਤੇ ਇੱਥੇ ਆਪਣੀ ਡਿਊਟੀ ਦੇ ਕੇ ਲੋਕਾਂ ਨੂੰ ਇਸ ਚੀਜ਼ ਨੂੰ ਰਾਹਤ ਦੇ ਰਹੇ ਆ ਵੀ ਜਿਹੜਾ ਧੱਕੇ ਖਾਣ ਦੀ ਜ਼ਰੂਰਤ ਨਹੀਂ ਆ। ਆਮ ਆਦਮੀ ਪਾਰਟੀ ਦੀ ਗੌਰਮੈਂਟ ਆ, ਤੁਸੀਂ ਇੱਕ ਛੱਤ ਦੇ ਥੱਲੇ ਬਹਿ ਕੇ ਕੰਮ ਕਰਾ ਸਕਦੇ ਹੋ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਆਪਣੇ ਜੀ ਕੀ ਫੈਸਿਲਿਟੀ, ਆਪਾਂ ਪਟਵਾਰਖਾਨੇ ਦੀ ਗੱਲ ਕਰੀਏ ਜੀ, ਮੋਸਟਲੀ ਆਪਾਂ ਇੱਥੇ ਚਲੋ ਫੈਸਿਲਿਟੀ ਦੇ ਰਹੇ ਜੀ, ਕੀ ਫੈਸਿਲਿਟੀ ਪਟਵਾਰਖਾਨੇ ਵਿੱਚ ਨਹੀਂ ਮਿਲ ਪਾ ਰਹੀ ਸੀ ਤੇ ਆਪਾਂ ਇੱਥੇ ਉਹ ਫੈਸਿਲਿਟੀ ਦੇ ਰਹੇ ਹਾਂ ਜੀ।
ਜੀ, ਜਿੱਥੇ ਆਪਾਂ ਜੇ ਜਾਤੀ ਦਾ ਸ਼ਡਿਊਲ ਕਾਸਟ ਬਣਾਉਣਾ ਪੈਂਦਾ, ਠੀਕ ਹੈ, ਤੇ ਉੱਥੇ ਜਾਂ ਜਾਤੀ ਦਾ ਲਾ ਲਓ ਰਿਕਮੈਂਡੇਸ਼ਨ ਹੁੰਦੀ ਹੈ, ਪਟਵਾਰੀ ਸਾਹਿਬ ਦੀ ਸਾਈਨ ਹੁੰਦੇ ਆ, ਉਹ ਸਾਨੂੰ ਪਟਵਾਰਖਾਨੇ ਜਾਣਾ ਪੈਂਦਾ, ਜਿੱਥੇ ਵੀ ਜਿਹੜਾ ਵੀ ਮਹੱਲੇ ਨੂੰ ਪਟਵਾਰਖਾਨਾ ਲੱਗਦਾ। ਅੱਜ ਉਹੀ ਪਟਵਾਰੀ ਪਟਵਾਰੀ ਸਾਹਿਬ ਇੱਥੇ ਬਹਿ ਕੇ ਤੁਹਾਡੇ ਉਹ ਸਾਈਨ ਕਰਨਗੇ, ਨਾਲ ਦੀ ਨਾਲ ਕੰਮ ਹੋਣਗੇ।
ਭਾਜੀ ਮੇਨ ਮੇਰਾ ਪੁੱਛਣਾ ਚਾਹੁੰਦਾ, ਜਿਵੇਂ ਦੇਖੋ ਸੰਗੋਵਾਲ ਦੇ ਵੀ ਐਮ ਐਲ ਏ ਸਾਹਿਬ ਨੇ, ਕੁਲਵੰਤ ਸਿੱਧੂ ਵੀ, ਸ਼ੀਨਾ ਮੈਮ ਵੀ ਆ ਗਏ, ਪਟਵਾਰਖਾਨੇ ਅੰਡਰ ਤਿੰਨ, ਕਈ ਪਟਵਾਰਖਾਨੇ ਤਿੰਨੇ ਆਪਣੇ ਹਲਕੇ ਲੱਗਦੇ ਨੇ, ਹੁਣ ਤਿੰਨ ਜਗ੍ਹਾ ਅਲੱਗ ਅਲੱਗ ਕੈਂਪ ਵੀ ਚੱਲਦੇ ਪਏ ਨੇ, ਕੈਂਪਾਂ ਦੇ ਪਟਵਾਰੀ ਜਾ ਰਹੇ ਨੇ, ਹਫ਼ਤੇ ਤਿੰਨ ਦਿਨ ਤਾਂ ਆਪਣੇ ਉੱਥੇ ਨਿਕਲ ਗਏ ਜੀ।
ਜੀ, ਜੀ ਜੀ, ਜੀ ਜੀ, ਜੀ ਜੀ, ਹਲਕੇ ਹਲਕੇ ਵਾਈਜ਼ ਜਿੱਦਾਂ ਅੱਜ ਪਿੱਛੇ ਸ਼੍ਰੀ ਰਾਮ ਪਾਰਕ 'ਚ ਡੀ ਬਲੋਕ 'ਚ ਕੈਂਪ ਲੱਗਿਆ ਸੀ, ਉਹਨਾਂ ਨੂੰ ਕੰਸਲਟ ਜਿਹੜੇ ਉਹਨਾਂ ਦੇ ਹਲਕੇ ਦੇ ਪਟਵਾਰੀ ਸੀ ਉਹ ਆਏ ਸੀ। ਅੱਜ ਸਾਈਕਲ ਪਾਰਕ ਯੂਨਾਈਟਿਡ ਵਿੱਚ ਲੱਗਿਆ ਕੈਂਪ, ਅੱਜ ਇੱਥੇ ਦੇ ਜਿਹੜੇ ਦਸ਼ਮੇਸ਼ ਨਗਰ, ਚੇਸੀ ਨਗਰ, ਅਰਜੁਨ ਨਗਰ ਜਿਹੜੇ ਮਹੱਲੇ ਪੈ ਰਹੇ ਆ, ਇੱਧਰਲੇ ਪਾਸੇ ਪਟਵਾਰਖਾਨੇ ਤੋਂ ਆਏ ਨੇ ਪਟਵਾਰੀ ਜਾਂ ਆਫੀਸਰ ਆਏ ਨੇ, ਉਹ ਇੱਧਰ ਸੇਵਾਵਾਂ ਨਿਭਾ ਰਹੇ ਨੇ।
ਗਿੱਲ ਪਟਵਾਰਖਾਨੇ ਨੂੰ ਨੇ ਤਿੰਨੇ ਹਲਕੇ ਲੱਗ ਜਾਂਦੇ ਆ ਜੀ,
ਤੇ ਉਹ ਅਲੱਗ-ਅਲੱਗ ਕੌਂਸਟੀਚੁਐਂਸੀ ਨੂੰ ਸੇਵਾਵਾਂ ਪ੍ਰੋਵਾਈਡ ਕਰਦੇ ਆ, ਚਾਹੇ ਉਹ ਮੈਡਮ ਨੂੰ ਮੈਡਮ ਦੀ ਗੱਲ ਕਰ ਲਓ, ਚਾਹੇ ਸੰਗੋਵਾਲ ਸਾਹਿਬ ਦੀ ਗੱਲ ਕਰ ਲਓ।
ਲੱਗਦੇ ਨੇ ਜੀ
ਅੱਜ ਹਲਕਾ ਆਤਮਨਗਰ ਵੱਲੋਂ ਮਾਨਯੋਗ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਜੋ ਕੈਂਪ ਲਗਾਇਆ ਗਿਆ, ਅੱਜ ਉਸ ਹਲਕੇ ਵਿੱਚ ਬੈਠੇ ਨੇ ਤੁਹਾਡੇ ਕੋਲ ਪਟਵਾਰਖਾਨੇ ਤੋਂ ਆਏ ਆਫੀਸਰ ਸਾਹਿਬਾਨ, ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਦੇ ਰਹੇ ਨੇ ਡਿਊਟੀ ਆਪਣੀ।
ਸਰ। ਓਕੇ ਓਕੇ ਉਹ ਸਰ ਮੈਂ ਹੁਣ ਪਟਵਾਰਖਾਨੇ ਉੱਥੇ ਲੋਕਾਂ ਦੇ ਕੰਮ ਬੰਦ ਹੋਏ ਨੇ ਜੀ, ਉੱਥੇ ਫਰਦਾਂ ਇੱਥੇ ਨਹੀਂ ਮਿਲਣਗੀਆਂ, ਉਹ ਉੱਥੇ ਮਿਲਣਗੀਆਂ ਜੀ। ਉਹਨਾਂ ਦਾ ਕੀ ਹਫ਼ਤੇ, ਮੇਰੀ ਗੱਲ ਸੁਣੋ, ਹਫ਼ਤੇ ਤਿੰਨ ਦਿਨ ਕੈਂਪ ਲੱਗ ਗਏ ਆਪਣੇ, ਦੋ ਦਿਨ ਪਟਵਾਰੀ ਕਹਿੰਦੇ ਅਸੀਂ ਤਰੀਕ ਤੇ ਚਲੇ ਜਾਂਦੇ ਜੀ, ਮੁੜ ਕੇ ਭਾਜੀ ਸ਼ਨੀ ਐਤਵਾਰ ਆ, ਉੱਥੇ ਲੋਕਾਂ ਦੇ ਕੰਮ ਕਿੱਦਾਂ ਹੋਣਗੇ?
ਜੀ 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 ਨਹੀਂ ਨਹੀਂ, ਉਹ ਵੀ ਉੱਥੇ ਵੀ ਉੱਥੇ ਵੀ ਕੰਮ ਹੋ ਰਹੇ ਆ, ਕੋਈ ਐਸੀ ਗੱਲ ਨਹੀਂ।
ਪੰਦਰਾਂ ਦਿਨ ਨਹੀਂ ਮਿਲਦੇ ਪਏ ਜੀ, ਨਹੀਂ ਹੋ ਰਹੇ ਭਾਜੀ, ਮੈਂ ਸਾਬਤ ਕਰ ਦੂੰਗਾ ਜੀ।
ਉਹ ਚਾਰ ਦਿਨ ਦੀ ਫੁਟੇਜ ਹੈਗੀ ਹੈ ਮੇਰੇ ਕੋਲ, ਬੰਦ ਆ ਪਟਵਾਰਖਾਨਾ ਜੀ।
ਨਹੀਂ ਨਹੀਂ, ਮੈਂ ਇਸ ਚੀਜ਼ ਨੂੰ ਨਹੀਂ ਕਹਾਂਗਾ ਵੀ ਸ਼ਾਇਦ ਤੁਹਾਡੇ ਕੋਲ ਫੁਟੇਜ ਹੈਗੀ ਹੈ, ਨਹੀਂ ਹੈਗੀ ਹੈ, ਬਟ ਉੱਥੇ ਵੀ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ, ਟੀਮ ਵਰਕ ਹੈਗੀ ਆ, ਉਹ ਕੰਮ ਕਰ ਰਹੀ ਆ। ਪੂਰਾ ਪਟਵਾਰਖਾਨਾ ਨਹੀਂ ਆਂਦਾ, ਜਿਹੜੇ ਕੋਈ ਸਾਥੀ ਹੈਗੇ ਆ।
ਨਹੀਂ ਭਾਜੀ ਨਹੀਂ, ਉਹ ਬੈਠੇ ਸਾਰੇ ਗਿੱਲਵੰਦ ਦੇ ਪਟਵਾਰਖਾਨੇ, ਹੁਣੇ ਪੁੱਛੋ ਜੀ, ਚਾਰ ਦਿਨ ਪਟਵਾਰਖਾਨਾ ਬੰਦ ਆ ਜੀ, ਮੈਂ ਉੱਥੇ ਆਇਆ। ਲਗਾਤਾਰ ਚਾਰ ਦਿਨ ਜਾ ਰਿਹਾ, ਚਾਰ ਦਿਨ ਲੋਕੀ ਕਲਪੇ ਬੈਠੇ ਨੇ, ਪਟਵਾਰੀ ਨਹੀਂ ਬੈਠੇ ਤੇ ਮੁੰਡੇ ਵੀ ਨਹੀਂ ਬੈਠ ਸਕਦੇ, ਅਲਾਊਡ ਨਹੀਂ ਹੈਗੀ। ਇਹਦੀ ਮੁੰਡੇ ਵੀ ਨਾਲ ਆ, ਸਪੋਰਟ ਸਟਾਫ ਨਾਲ ਆ ਜੀ।
ਇਹਦੇ ਬਾਰੇ ਇਹਦੇ ਬਾਰੇ ਮੈਂ ਇਹ ਗੱਲ ਜ਼ਰੂਰ ਕਹਾਂਗਾ ਵੀ ਜਿਹੜੀ ਇੱਥੇ ਪਟਵਾਰੀ ਸਾਹਿਬ ਸਾਹਿਬਾਨ ਅੱਜ ਦੇ ਇੱਕ ਦਿਨ ਦਾ ਕੈਂਪ 'ਚ ਆਏ ਨੇ, ਉਹ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਮੁਸ਼ਕਲਾਂ ਦੂਰ ਹੋ ਰਹੀ ਆ, ਜਿਨ੍ਹਾਂ ਨੂੰ ਜਿਹੜੇ ਗਰੀਬ ਬੰਦੇ ਜਿਹੜੇ ਉੱਥੇ ਤੱਕ ਨਹੀਂ ਜਾ ਸਕਦੇ ਆ, ਖਰਚ ਕਿਰਾਇਆ ਵੀ ਨਹੀਂ ਭਰ ਸਕਦੇ ਆ, ਅੱਜ ਉਹ ਇੱਥੇ ਆ ਕੇ ਉਸ ਚੀਜ਼ ਦਾ, ਸੇਵਾਵਾਂ ਦਾ ਆਨੰਦ ਲੈ ਰਹੇ ਨੇ ਤੇ ਉਹਦਾ ਫਾਇਦਾ ਚੱਕ ਰਹੇ ਨੇ।
ਠੀਕ ਹੈ ਜੀ।
ਐਨ ਓ ਸੀ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਸੀ ਤੇ ਹੁਣ ਐਨ ਓ ਸੀ ਖੁੱਲ੍ਹ ਗਈ ਹੈ ਸਰ?
ਐਨ ਓ ਸੀ ਖੁੱਲ੍ਹ ਗਈ ਹੈ, ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਲੋਕੀ, ਪ੍ਰਾਪਰਟੀ ਡੀਲਰ ਵੀ, ਆਮ ਜਨਤਾ ਵੀ ਉਹ ਰਾਹਤ ਮਹਿਸੂਸ ਕਰ ਰਹੇ ਆ ਆਪਣੇ ਆਪ ਨੂੰ। ਤੇ ਹੁਣ ਲੋਕਾਂ ਨੂੰ ਜਿਹੜਾ ਕਨੈਕਸ਼ਨ ਬਿਜਲੀ ਦੇ ਨਹੀਂ ਮਿਲਦੇ ਸੀ ਐਨ ਓ ਸੀ ਤੋਂ ਬਿਨਾਂ, ਅੱਜ ਉਹ ਬਿਜਲੀ ਦੇ ਕਨੈਕਸ਼ਨ ਵੀ ਮਿਲ ਰਹੇ ਆ ਤੇ ਰਜਿਸਟਰੀਆਂ ਵੀ ਹੋ ਰਹੀ ਆ।
ਭਾਈ ਹਰ ਤਰੀਕੇ ਦੀ ਐਨ ਓ ਸੀ ਖੁੱਲ੍ਹ ਗਈ ਹੈ ਕਿ ਕੁਛ ਕੁ ਏਰੀਏ ਦੇ ਹਿਸਾਬ ਨਾਲ ਐਨ ਓ ਸੀ ਖੁੱਲ੍ਹੀ ਹੈ ਜੀ?
ਨਹੀਂ, ਇਹ ਜਿਹੜੀ ਐਨ ਓ ਸੀ ਖੁੱਲੀ ਆ, ਇਹ ਪ੍ਰਾਪਰਟੀ ਨੂੰ ਲੈ ਕੇ ਸੀ ਜਿਹੜੀ ਐਨ ਓ ਸੀ, ਤੇ ਪ੍ਰਾਪਰਟੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ।
ਠੀਕ ਹੈ ਹਾਂਜੀ। ਕੀ ਨਾਮ ਹੈ ਭਾਈ ਜੀ ਆਪਣਾ?
ਮੇਰਾ ਨਾਮ ਅਜੀਤ ਕੁਮਾਰ।
ਅੱਜ ਕੈਂਪ 'ਚ ਪੁੱਜੇ, ਕੀ ਇਹ ਕੰਮ ਕਰਾਉਣਾ ਹੈ ਸਰ?
ਇੰਤਕਾਲ ਕਰਾਉਣਾ ਸੀ ਪਲਾਟ ਦਾ।
ਤੇ ਪਹਿਲਾਂ ਹੋਇਆ ਨਹੀਂ ਸਰ ਇਹ ਕੰਮ?
ਨਹੀਂ ਨਹੀਂ ਕਰਵਾਇਆ ਨਹੀਂ।
ਕਿਹੜੇ ਪਿੰਡ ਦਾ ਜੀ?
ਕਾਸਾਬਾਦ।
ਕਿੰਨੇ ਸਮੇਂ ਤੋਂ ਇਹ ਨਹੀਂ ਕੰਮ ਹੋਇਆ?
ਇਹ ਇਹ ਦੋ ਹਜ਼ਾਰ ਸਤਾਰਾਂ ਦੀ ਰਜਿਸਟਰੀ ਹੈ, ਸੱਤ ਸਾਲ ਹੋ ਗਏ।
ਜੀ।
ਪਰ ਤਾਂ ਸਰ ਕੈਂਪ ਕਾਸਾਬਾਦ ਦੇ ਪਟਵਾਰਖਾਨੇ ਦਾ ਹੈ ਹੀ ਨਹੀਂ ਹੈਗਾ ਜੀ।
ਨਹੀਂ ਜੀ, ਇਹ ਲੱਗਾ ਵਿੱਚ ਦੋ ਹੀ ਦੋ ਹੀ ਲੱਗੇ, ਇੱਕ ਪੱਛਮੀ ਚ, ਇੱਕ ਇੱਥੇ ਲੱਗਾ।
ਲੱਗੇ ਕਾਸਾਬਾਦ
ਅੱਜ ਦੋ ਕੈਂਪ ਲੱਗੇ ਲੁਧਿਆਣੇ 'ਚ।
ਨਹੀਂ ਕੈਂਪ ਲੱਗੇ ਅੱਜ ਸਿਰਫ ਆਹ ਏਰੀਏ ਦੇ ਕੁਲਵੰਤ ਸਿੱਧੂ ਨੇ।
ਜਿੱਥੇ ਪਹਿਲਾਂ ਕੈਂਪ ਲੱਗਿਆ ਸੀ ਉੱਥੇ ਤੁਹਾਡਾ ਕੰਮ ਹੋਇਆ?
ਉੱਥੇ ਵੀ ਨਹੀਂ ਨਾ, ਉਹ ਪੱਛਮੀ ਵਾਲੇ ਪਾਸੇ ਦਾ ਇਹ ਏਰੀਆ ਨਹੀਂ ਨਾ ਹੈਗਾ, ਇਹ ਏਰੀਆ ਸੈਂਟਰ 'ਚ ਆ।
ਤੇ ਕੀ ਕਹਿੰਦੇ ਆ ਤੁਹਾਨੂੰ?
ਕਦੇ ਆਇਆ ਹੀ ਨਹੀਂ ਬੰਦ, ਪਟਵਾਰੀ ਹੈ ਨਹੀਂ।
ਤੇ ਹੁਣ ਤੁਸੀਂ ਐਮ ਐਲ ਏ ਸਾਹਿਬ ਨਾਲ ਗੱਲ ਕਰਨਾ ਚਾਹੋਗੇ?
ਕਰਾਓ।
ਨਹੀਂ, ਤੁਹਾਡੀ ਕੀ ਮੰਗ ਹੈ, ਕੀ ਕਰਦੇ ਹੋ ਪਟਵਾਰਖਾਨੇ ਜਾਂਦੇ ਹੋ, ਤੁਹਾਨੂੰ ਉੱਥੇ ਕੀ ਰਿਸਪੌਂਸ ਮਿਲਦਾ, ਉੱਥੇ ਕੀ ਕਹਿ ਰਹੇ ਨੇ ਤੁਹਾਨੂੰ ਜੀ?
ਉਹ ਕਹਿੰਦੇ ਰਿਕਾਰਡ ਚੈੱਕ ਕਰਾਂਗੇ, ਥੋੜ੍ਹੇ ਦਿਨ ਰੁਕ ਕੇ ਆਓ। ਇੱਦਾਂ ਹੀ ਗੇੜੇ ਮਰਾਈ ਜਾਂਦੇ ਆ,
ਨਹੀਂ, ਰਿਕਾਰਡ ਦੇ ਰਿਕਾਰਡ ਹੀ ਚੈੱਕ ਹੋਇਆ ਜੀ, ਕੀ ਰਿਕਾਰਡ ਚੈੱਕ ਕਰਨਾ?
ਕਿਤੇ ਹੀ ਨਹੀਂ ਨਾ, ਪਤਾ ਨਹੀਂ ਕੀ ਕਹੀ ਜਾਂਦਾ।
ਤੇ ਤੁਸੀਂ ਫਿਰ ਕੈਂਪ ਦੇਖੋ ਹਰ ਵਾਰੀ ਆਯੋਜਿਤ ਕੀਤੇ ਜਾਂਦੇ ਨੇ, ਪਰ ਇਹਨਾਂ ਲੋਕਾਂ ਦੇ ਕੰਮ ਹੋ ਤਾਂ ਰਹੇ ਨਹੀਂ, ਤੁਹਾਡੇ ਪਬਲਿਕ ਦੇ ਕੰਮ। ਤੁਸੀਂ ਫਿਰ ਕੈਂਪ ਬਾਰੇ ਕੀ ਕਹਿਣਾ ਚਾਹੋਗੇ ਜੀ?
ਕੋਈ ਕੰਮ ਨਹੀਂ। ਕੈਂਪ ਬਾਰੇ ਹੁਣ ਕੀ ਕਹਿਣਾ, ਕੰਮ ਹੀ ਨਹੀਂ ਹੋਇਆ ਕੋਈ।
ਤੁਸੀਂ ਕੀ ਲੱਗਦਾ ਕੈਂਪ ਜੋ ਹੋਰ ਵੀ ਜਦੋਂ ਲੋਕੀ ਕਹਿੰਦੇ ਕਿ ਲੋਕਾਂ ਦੀ ਕਾਮਯਾਬੀ ਮਿਲਦੀ, ਕੈਂਪ ਨੂੰ ਤੁਸੀਂ ਕਾਮਯਾਬ ਸਮਝੋਗੇ ਇਹਨਾਂ ਨੂੰ ਜੀ, ਕਿ ਲੋਕਾਂ ਨੂੰ ਚਿੱਠੀਆਂ ਦਿੱਤੀ ਦਿੱਤੀ ਜਾ ਰਹੀ ਨੇ ਐਕਚੁਅਲ 'ਚ, ਕਿ ਸਿਰਫ ਵੋਟ ਬੈਂਕ ਲਈ ਕੀਤਾ ਜਾ ਰਿਹਾ?
ਹਾਂਜੀ, ਹੁਣ ਜਿਹਦਾ ਆ ਵੋਟ ਬੈਂਕ ਹੀ ਹੈ ਜੀ।
ਚਲੋ ਠੀਕ ਹੈ ਭਾਜੀ।
ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਯੂਨਾਈਟਿਡ ਸਾਈਕਲ ਪਾਰਟਸ ਦੇ ਦਫ਼ਤਰ ਵਿਖੇ ਆਪ ਦੀ ਸਰਕਾਰ ਆਪ ਦੇ ਦਵਾਰ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜਨਤਾ ਨੂੰ ਫਰੀ ਸਰਕਾਰੀ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਹਨ ਅਤੇ ਸਾਰੇ ਸਰਕਾਰੀ ਅਫਸਰ ਮੌਕੇ ਤੇ ਜਨਤਾ ਦੀਆਂ ਮੁਸ਼ਕਿਲਾਂ ਦਾ ਸਮਾਧਾਨ ਕਰਦੇ ਹਨ। ਪਰ ਜਦੋਂ ਸਾਡੇ ਪੱਤਰਕਾਰ ਨੇ ਜਨਤਾ ਨਾਲ ਗੱਲਬਾਤ ਕੀਤੀ ਤਾਂ ਜਨਤਾ ਦਾ ਕਹਿਣਾ ਸੀ ਕਿ ਜਿਹੜੇ ਪਟਵਾਰੀ ਸਾਹਿਬ ਪਟਵਾਰਖਾਨੇ ਵਿੱਚ ਬੈਠ ਕੇ ਕੰਮ ਨਹੀਂ ਕਰ ਸਕਦੇ, ਉਹ ਕੈਂਪ ਵਿੱਚ ਕੀ ਕਰਨਗੇ। ਜਦੋਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸੁਰਿੰਦਰ ਕਲਿਆਣ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਕੋਈ ਸਪਸ਼ਟ ਉੱਤਰ ਨਹੀਂ ਦੇ ਸਕੇ। ਜਦੋਂ ਜਨਤਾ ਤੋਂ ਪਟਵਾਰੀਆਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੀ ਪਟਵਾਰੀਆਂ ਦੇ ਦਫ਼ਤਰ ਜਾਓ ਤਾਂ ਉਹਨਾਂ ਦਾ ਦਫ਼ਤਰ ਬੰਦ ਹੀ ਹੁੰਦਾ ਹੈ।